ਮੁਰਦਾਬਾ ਮੁਰਦਾਬਾ ਬੀਜੇਪੀ ਸਰਕਾਰ ਮੁਰਦਾਬਾ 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 ਲਖੀ ਪਰਖੀ ਵਾਲੇ ਕਾਤਲਾਂ ਨੂੰ ਗ੍ਰਿਫਤਾਰ ਕਰੋ ਮੁਰਦਾਬਾ ਕਰੋ ਜੂਸ ਕਰੋ ਬੀਜੇਪੀ ਸਰਕਾਰ ਮੁਰਦਾਬਾ Kesalahan umat Nabi Syekh di Yang ਮੁਰਦਾਬਾ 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 ਨਿਜੇ ਦੀ ਸਰਕਾਰ ਮੁਰਦਾਬਾ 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 ਸਾਨੂੰ ਸਭ ਨੂੰ ਬਹੁਤ ਬਹੁਤ ਮੁਬਾਰਕਬਾਦ ਅੱਜ ਇਸ ਸ਼ੁਭ ਦਿਨ ਤੇ ਮੈਂ ਜੀ ਗੁਰਦੁਆਰਾ 40 ਸਾਹਿਬ ਅਸ਼ੀਰਵਾਦ ਲੈਣ ਆਇਆ ਮੇਰੇ ਨਾਲ ਜ਼ਿਲ੍ਹਾ ਦੇ ਅਖੀਨ ਸਾਡੇ ਉਦਾਸਪੁਰ ਇੰਚਾਰਜ ਬਗੇਲ ਜੀ ਸਭ ਲੋਕ ਅਜੇ ਕੀ ਬਦਲਾਅ ਨਹੀਂ ਆਇਆ ਤੇ ਇਹ ਹੈ ਕਿ ਅੱਜ ਦਾ ਬੜਾ ਸ਼ੁਭ ਦਿਨ ਨਾ ਕਰਦੇ। ਸਰ ਦੇਖਿਆ ਜਾ ਰਿਹਾ ਕਿ ਜਿਹੜਾ ਜਿਹੜੇ ਕਿਸਾਨਾਂ ਵੱਲੋਂ ਮਤ ਜਗਾ ਤੇ ਤੁਹਾਡਾ ਵਿਰੋਧ ਕੀਤਾ ਜਾ ਰਿਹਾ ਉਹਦੇ ਕੀ ਕਰਨਾ ਚਾਹੁੰਦਾ ਤਾਂ ਵਾਲੀ। ਦੇਖੋ ਕਿਸਾਨ ਵੀ ਆਪਣੇ ਪਰਿਵਾਰ ਤੋਂ ਮੈਂ ਵੀ ਕਿਸਾਨ ਦੀ ਦੁਆ। ਮੈਂ ਵੀ ਕਿਸਾਨ ਪਰਿਵਾਰ ਤੋਂ ਆ ਕੋਈ ਅਸੀਂ ਗੱਲ ਨਹੀਂ। ਉਹਦੇ ਚਾਹਣਾਂ ਦਾ ਕੋਈ ਹੱਲ ਹੋ ਜਾਏ। ਕੋਈ ਸਰਕਾਰ ਚਾਹਦੀ ਵੀ ਆ ਕੋਈ 5 ਮਹੀਨੇ ਫਸਾ ਤੇ ਐਮ ਐਸ ਵੀ ਸਰਕਾਰ ਮੰਨੀ ਵੀ ਆ। ਤੇ ਮੁਰਕੇ ਬਿਠਾ ਕੇ ਉਹਨੂੰ ਕੋਈ ਹੱਲ ਹੋ। ਕਰਨਾ ਜਿਹੜਾ ਕੋਪਰਾ ਕਿਸ ਘਰ ਦੇ ਚਾਰ ਪਰਵਾ ਪਰਿਵਾਰ ਵਿੱਚ ਚੋ ਦੋ ਪਰਿਵਾਰਾਂ ਆਪਸੇ ਉਹਨਾਂ ਦੇ ਖੋਈ ਜਾਂਦੀ ਮਾਰੇ ਮੋਟੀ ਕਰਕੇ ਤੇ ਬੈਠ ਕੇ ਬੁੱਲ ਬੁਕਰੀ ਚੇਜ਼ ਕਰਕੇ ਕਿੱਦਾਂ ਰਿਹਾ ਜੀ ਇਹਨਾਂ ਨੂੰ ਲੈਕਚਰ ਆਉਣੇ ਉਹਦੇ ਵਿੱਚ ਕਿੱਦਾਂ ਦੇ ਦੇਖੋ ਜਵਾਬ ਤੁਹਾਨੂੰ ਪਤਾ ਹੀ ਹੈ ਇਹ ਕਰਕੇ ਅੱਜ ਹਰ ਕੋਈ ਚਾਹੇ ਕਰਦਾ ਕਿ ਮੋਦੀ ਜੀ ਪ੍ਰਧਾਨ ਮੰਤਰੀ ਬਣਨ ਕਿਹਦੇ ਨਗਰੀਏ ਪਰ ਅੱਗੇ ਵੀ ਪੰਜਾਬ ਦਾ ਦੇਖੋ ਬਹੁਤ ਨੁਕਸਾਨ ਹੋਇਆ 5 ਸਾਲ ਪਿਛਲੇ ਵੀ ਪੰਜਾਬ ਦੀ ਕੋਈ ਡਿਵੈਲਪਮੈਂਟ ਨਹੀਂ ਹੋਈ ਅੱਜ ਵੀ 2 ਸਾਲ ਹੋ ਗਏ ਤੁਹਾਡੇ ਸਾਹਮਣੇ ਕੋਈ ਡਿਵੈਲਪਮੈਂਟ ਨਹੀਂ ਹੋ ਰਹੀ ਇਸ ਕਰਕੇ ਪੰਜਾਬ ਦਾ ਨੁਕਸਾਨ ਹੀ ਹੋਇਆ ਸੋ ਚਾਹੀਦਾ ਹੈ ਪੰਜਾਬ ਚ ਦੇਖੋ ਜੇ ਸੈਂਟਰ ਚ ਸਰਕਾਰ ਬੀਜੇਪੀ ਇਹਦੇ ਪੰਜਾਬ ਦੇ ਵੀ ਸਰਕਾਰ ਬੀਜੇਪੀ ਦੀ ਆਣੀ ਚਾਹੀਦੀ ਐਮਪੀ ਤੋਂ ਬੀਜੇਪੀ ਜਿੱਤਣਾ ਚਾਹੀਦਾ ਪਰ ਤਾਂ ਕੀ ਡਿਵੈਲਪਮੈਂਟ ਹੋਣੀ ਚਾਹੀਦੀ ਸਰ ਜੇ ਤੁਸੀਂ ਜਿੱਦ ਕੇ ਜਾਂਦੇ ਮੰਨ ਲਓ ਕਿ ਇਹ ਤਾਂ ਨੇ ਜਿਹੜੇ ਵਾਦੇ ਪੂਰੇ ਕੀਆਲੇ ਨੇ ਦੇਖੋ ਉਹਦੇ ਜਿਹਾ ਆਪਾਂ ਨਾ ਜਿੱਦਾਂ 9 9 9 ਦੀ 9 ਵਿਧਾਨ ਸਭਾ ਤੋਂ ਲੋਕ ਦੋ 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 ਲੋਕ ਬਿਠਾ ਕੇ ਉਹਨਾਂ ਨੂੰ ਬਿਠਾ ਕੇ ਤੇ ਆਪਾਂ ਇਹ ਕਿਹਾ ਕਿ ਇਹੜੀ ਗੜੀਆਂ ਮੰਗਾ ਲੋਕਾਂ ਦੀਆਂ ਨਾ ਪਹਿਲੇ ਦਰ ਦਿੱਤਾ ਹੁਣ ਕਾਦੀਆਂ ਆ ਉਸੇ ਜਿਹੜੀ ਮਿਲ ਆ ਉਹਦਾ ਮਸਲਾ ਬੜੀ ਦੇਰ ਤੋਂ ਉਹਦੇ ਰਤੂਆ ਕੋਈ ਹੈਲਥ ਦਾ ਕੋਈ ਚੰਗਾ ਹਸਪਤਾਲ ਕੋ ਫੁੱਲਣਾ ਚਾਹੀਦਾ ਕੋਈ ਨੌਜਵਾਨਾਂ ਵਾਸਤੇ ਕੋਈ ਸਟੇਡੀਅਮ ਕੋ ਇਦਾਂ ਦੇ ਕੁਝ ਹੋਣਾ ਜਿਆਦਾ ਕਰਦੇ ਦੇਖਿਆ ਜੇ ਜਿੱਦਾ ਧਾਰੀਪਾਲ ਵੀ ਮੇਨ ਬੰਦ ਪਈ ਹੈ ਕਾਫੀ ਇਹਨਾਂ ਤੋਂ ਪਹਿਲੇ ਵੀ ਇਸ ਮਿਲ ਵਾਸਤੇ ਬినੋਦ ਖਨਾਈ ਨੇ ਪ੍ਰਯਾਸ ਕੀਤਾ ਔਰ ਪੈਸੇ ਵੀ ਲੰਦੇ ਔਰ ਮਿਲ ਥੋੜੀ ਦੇਰ ਚੱਲੀ ਗਈ ਲੇਕਿਨ ਅੱਗੇ ਪੂਰ ਪ੍ਰਯਾਸ ਕਰਾਂਗੇ ਫਿਰ ਤੋਂ ਮਿਲ ਚਲਾਗੇ